ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਮਣੇ ਸੋਏ ਸੁਨੰਦੜੀ ਮੇਰਾ ਤਨ ਮਨ ਮੋਲਾ ਨਾ ਮੂਜ ਪੰਧੇ ਢੀ ਲਾਲੀ ਪੰਦ ਜੁਲੰਦੜੀ ਮੇਰਾ ਅੰਦਰ ਠੰਡਾ ਗੁਰ ਦਰਸ਼ਨ ਦੇਖ ਨਿਹਾਲੀ ਸ੍ਰੀ ਵਾਹਿਗੁਰੂ ਤਨਸਰੀ ਮਹਿਲਾ ਚੌਥਾ ਹਮ ਅੰਦਰ ਅੰਦਰ ਬਿਖੇ ਬਖਰਾਤੇ ਕਿਉ ਚਲੇ ਗੁਰ ਚਲੀ ਸਤਿਗੁਰੂ ਦਇਆ ਕਰੇ ਸੁਖ ਦਾਤਾ ਹਮਲਾਵ ਆਪਣੇ ਪਾਲੀ ਹਮ ਅੰਦਲ ਅੰਬ ਖਿਖਰੇਤੇ ਕਉ ਚਲਹਿ ਗੁਰ ਚੱਲੀ ਸਤਿਗੁਰ ਦਇਆ ਕਰੇ ਸੁਖ ਦਾਤਾ ਹਮਲਾਵ ਤਨ ਪਾਲੇ ਸਿਖ ਮੀਤ ਚਲ ਗੁਰ ਚਲੀ ਜੋ ਗੁਰ ਕਹਿ ਸੋਈ ਪਲ ਮਾਨ ਹਰ ਹਰ ਕਥਾ ਨਿਰਲੀ ਰਹੋ ਹਰ ਕੇ ਸੰਤ ਸੁਨਾ ਜਨ ਪਾਈ ਗੁਰੂ ਸੇਵੇ ਦੇਗੇ ਬਿਗਾਲੀ ਸਤਿ ਗੁਰੂ ਸੇਵੂ ਫੇਰ ਚੁਰ ਹਰ ਬੰਧੋ ਮਤ ਜਾਣੋ ਅੱਜ ਕੇ ਕਾਲੀ ਹਰ ਕੇ ਸੰਤ ਜਪ ਹੈਰ ਜਪਣਾ ਹਰ ਸੰਤ ਚਲੇ ਹਰ ਨਾਲੀ ਜਿਨ ਹਰ ਜਪ ਐ ਸੋਹਰ ਹੋ ਹਰ ਮਿਲ ਆ ਕੇ ਲੇ ਖਿਲਾਲੀ ਹਰ ਹਰ ਜਪਨ ਜਪ ਨੇ ਚੁਣ ਚਾਨੀ ਹਰ ਕਿਰਤ ਕਰੋ ਬਨਵਾ ਲੀ ਜਨਾਨਕ ਸੰਗਤ ਸਾਧ ਹਰ ਮੇਲੋ ਮੋ ਸਾਧ ਜਨਤ ਗ ਰਲੀ ਹਰ ਹਰ ਜਪਨ ਜਪ ਮੋ ਚਲ ਚਾਨੀ ਹਰ ਕਿਰਪਾ ਕਰੋ ਬਨ ਵਾਲੀ ਜੈ ਮਾਨਕ ਸੰਗਤ ਸਾਧ ਹਰ ਮੈਨੋ ਹਮ ਸਾਧ ਜਨਾ ਤਗ ਰਾਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹਿਲਾ ਚੌਥਾ ਹਮ ਅੰਦਲੇ ਅੰਦ ਬਿਖੇ ਬਿਖਰਾਤੇ ਕਿਉ ਚਾਲ ਲੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪੈਰੀਂ ਅਜ ਦੇ ਪਾਵਨ ਸ੍ਰੀ ਮੁਖਵਾਕ ਦਾ ਨਾਸਰੀ ਰਾਗ ਅੰਦਰ ਸੋਢੀ ਸੁਲਤਾਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਵੱਲੋਂ ਬਖਸ਼ਿਸ਼ ਹੋਏ ਹਨ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 668 ਉੱਪਰ ਸੁਭਾਈਮਾਨ ਹਨ ਸਤਿਗੁਰੂ ਮਿਹਰ ਕਰਨ ਸਮੂਹ ਸਾਧ ਸੰਗਤ ਨੂੰ ਨਾਮਦਾਨ ਦੇਹ ਰੋਗਤਾ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ